ਪਠਾਨਕੋਟ ਸੀਆਈਏ ਸਟਾਫ ਦੇ ਹੱਥ ਲੱਗੀ ਕਾਮਯਾਬੀ, ਇੱਕ ਕਿਲੋ ਇੱਕ ਸੌ ਬੱਤੀ ਗ੍ਰਾਮ ਚਰਸ ਸਣੇ ਦੋ ਆਰੋਪੀਆਂ ਨੂੰ ਕੀਤਾ ਕਾਬੂ। ਆਪ ਕਰਦੇ ਸਨ ਚਰਸ ਦਾ ਨਸ਼ਾ ਤਿਆਰ, ਦੋਹੇ ਆਰੋਪੀ ਹਿਮਾਚਲ ਦੇ ਰਹਿਣ ਵਾਲੇ। ਨਸ਼ਿਆਂ ਦੇ ਖਿਲਾਫ ਛੇੜੀ ਜੰਗ ਨੂੰ ਲੈ ਕੇ ਜਿੱਥੇ ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਕਾਸੋ ਤਹਿਤ ਥਾਂ-ਥਾਂ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਉੱਥੇ ਹੀ ਦੂਜੇ ਪਾਸੇ ਸੀਆਈਏ ਸਟਾਫ ਵੱਲੋਂ ਵੀ ਨਸ਼ੇ ਨੂੰ ਠੱਲ ਪਾਉਣ ਦੇ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਦੇ ਚਲਦੇ ਪਠਾਨਕੋਟ ਵਿਖੇ ਸੀਆਈਏ ਸਟਾਫ ਵੱਲੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ ਇੱਕ ਕਿਲੋ ਇੱਕ ਸੌ ਬੱਤੀ ਗ੍ਰਾਮ ਚਰਸ ਬਰਾਮਦ ਹੋਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਲੋਕ ਨਸ਼ੇ ਦਾ ਵਪਾਰ ਕਰਨ ਦੇ ਲਈ ਪਠਾਨਕੋਟ ਵਿਖੇ ਆਏ ਹੋਏ ਨੇ, ਜੇਕਰ ਪੁਲਿਸ ਵੱਲੋਂ ਮੁਸਤੈਦੀ ਵਿਖਾਈ ਜਾਵੇ ਤਾਂ ਉਹਨਾਂ ਨੂੰ ਫੜਿਆ ਜਾ ਸਕਦਾ ਹੈ, ਜਿਸ ਦੇ ਚਲਦੇ ਸੀਆਈਏ ਸਟਾਫ ਵੱਲੋਂ ਸਿੰਬਲ ਚੌਂਕ ਵਿਖੇ ਨਾਕਾ ਲਗਾਇਆ ਗਿਆ ਅਤੇ ਨਾਕੇ ਦੌਰਾਨ ਆਏ ਇਹਨਾਂ ਦੋਨਾਂ ਸ਼ਖਸਾਂ ਦੀ ਜਦ ਤਲਾਸ਼ੀ ਲਈ ਗਈ ਤਾਂ ਉਹਨਾਂ ਕੋਲੋਂ ਨਸ਼ਾ ਬਰਾਮਦ ਕੀਤਾ ਗਿਆ। ਦੋਵੇਂ ਨੌਜਵਾਨ ਹਿਮਾਚਲ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਅਤੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਆਪਣੇ ਡੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਚਲਾਈ ਗਈ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਸਾਡੇ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਸੀਆਈਏ ਸਟਾਫ ਵੱਲੋਂ ਸਿੰਬਲ ਚੌਂਕ ਦੇ ਨੇੜੇ ਨਾਕੇਬੰਦੀ ਕੀਤੀ ਹੋਈ ਸੀ, ਜੋ ਦੌਰਾਨੇ ਨਾਕੇਬੰਦੀ ਦੋ ਜਿਹੜੇ ਨੌਜਵਾਨ ਕਾਬੂ ਕੀਤੇ ਤੇ ਜਿਨ੍ਹਾਂ ਕੋਲ ਕਰੀਬ ਗਿਆਰਾਂ ਸੌ ਪੰਜਾਹ ਗ੍ਰਾਮ ਜਿਹੜਾ ਚਰਸ ਬਰਾਮਦ ਹੋਈ ਔਰ ਬਰਾਮਦ ਕਰਕੇ ਥਾਣਾ ਡਿਵੀਜ਼ਨ ਨੰਬਰ ਇੱਕ 'ਚ ਮੁਕੱਦਮਾ ਦਰਜ ਕੀਤਾ ਗਿਆ। ਔਰ ਇਹ ਦੋਸ਼ੀਆਂ ਦੇ ਨਾਂ ਨੇ, ਇੱਕ ਦਾ ਨਾਂ ਲਿਆਕਤ ਅਲੀ, ਜੋ ਕਿ ਤੀਸੇ ਦਾ ਰਹਿਣ ਵਾਲਾ ਹੈ ਹਿਮਾਚਲ ਪ੍ਰਦੇਸ਼ ਦਾ, ਤੇ ਜਿਸ ਕੋਲੋਂ ਇੱਕ ਸੌ ਦਸ ਗ੍ਰਾਮ ਚਰਸ ਬ- ਬਰਾਮਦ ਹੋਈ, ਤੇ ਇੱਕ ਦਾ ਨਾਂ ਹੈ ਕਿਊਮ ਖਾਂ ਉਰਫ ਰਿੰਕੂ, ਇਹ ਵੀ ਤੀਸੇ ਦਾ ਰਹਿਣ ਵਾਲਾ ਹੈ ਹਿਮਾਚਲ ਪ੍ਰਦੇਸ਼ ਦਾ, ਇਹਦੇ ਕੋਲ ਕਰੀਬ ਇੱਕ ਕਿਲੋ ਬਾਈ ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਹੋਈ ਕੀਤੀ ਗਈ, ਅਹ ਚਰਸ ਬਰਾਮਦ ਕੀਤੀ ਗਈ।
ਪਹਿਲੇ ਵੀ ਕੋਈ ਮੁਕੱਦਮਾ ਇਹਨਾਂ ਦੀ ਕੋਈ?
ਇਹਨਾਂ ਚੋਂ ਇਹ ਪੁੱਛਗਿੱਛ ਚੱਲ ਰਹੀ ਹੈ, ਤਫਤੀਸ਼ ਦਾ ਪਾਰਟ ਆ।
ਕਿੱਥੋਂ ਇਹਨਾਂ ਨੇ ਕਿੱਥੋਂ ਲਿਆ ਰਹੇ, ਕਿੱਥੇ ਇਹਨਾਂ ਨੇ ਦੇਣਾ?
ਇਹ ਤੀਸੇ ਤੋਂ ਉੱਥੋਂ ਹੀ ਫਿਲਹਾਲ ਆਈ ਹੈ ਵੀ ਉੱਥੋਂ ਲੈ ਕੇ ਆਏ ਨੇ ਔਰ ਤਿਆਰ ਵੀ ਖੁਦ ਹੀ ਕਰਦੇ ਨੇ।
ਗੱਡੀ ਜਾਂ ਕਿੱਥੇ ਜਾ
ਚੱਲ ਰਿਹਾ ਜੇ ਤਫਤੀਸ਼ ਚੱਲ ਰਹੀ ਹੈ। ਦੇਖੋ, ਦੌਰਾਨੇ ਤਫਤੀਸ਼ ਚੀਜ਼ਾਂ ਹੋਰ ਵੀ ਹੋ ਹੋ- ਹੋ ਸਕਦੀਆਂ, ਰਿਕਵਰੀ ਵੀ ਹੋਰ ਹੋ ਸਕਦੀ ਹੈ।
ਰਿਮਾਂਡ ਤੇ ਲੈਣ ਦੀ ਕੋਈ ਮੰਗ ਕੀਤੀ?
ਹਾਂਜੀ, ਬਿਲਕੁਲ ਅੱਜ ਕਰਾਂਗੇ, ਰਿਮਾਂਡ ਪੇਸ਼ ਕਰ ਰਹੇ ਅੱਜ ਔਰ ਰਿਮਾਂਡ ਲੈ ਕੇ ਇਹਨਾਂ ਦੀ ਅਗਲੀ ਕੋਸ਼ਿਸ਼ ਕੀਤੀ ਜਾਏਗੀ।
ਮਾਮਲਾ ਕੀ ਦਰਜ ਕੀਤਾ ਗਿਆ?
ਮਾਮਲਾ ਮੁਕੱਦ- ਅਹ ਮੁਕੱਦਮੇ ਦੇ ਖਿਲਾਫ ਚ- ਚਰਸ ਦਾ ਮੁਕੱਦਮਾ ਦਰਜ ਕੀਤਾ ਥਾਣਾ ਡਿ- ਡਿਵੀਜ਼ਨ ਨੰਬਰ ਇੱਕ 'ਚ।